ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਹਿਲ। ਲੋਕ ਸਭਾ ਚੋਣਾਂ ਨੇੜੇ ਦੇਖ ਕੇ ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਬਿਜਲੀ ਅੰਦੋਲਨ ਸ਼ੁਰੂ ਕਰ ਲਿਆ ਹੈ ਤਾਂ ਜੋ ਲੋਕਾਂ ਕੋਲੋਂ ਵੋਟਾਂ ਲਈਆਂ ਜਾ ਸਕਣ, ਉਸੇ ਤਰ੍ਹਾਂ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵੀ ਕਿਸਾਨਾਂ ਦੇ ਮੁੱਦੇ ਤੇ ਲੋਕਾਂ ਨੂੰ ਲਾਮਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਮੋਰਚਾ ਸਾਂਭਿਆ ਖੁਦ ਅਕਾਲੀ ਦਲ ਦੇ ਸਰਪ੍ਰਸਤ Parkash Singh Badal ਨੇ।
जो सरदार अमरिंदर सिंह ने गुटका पर हाथ रख के कि मैं परमात्मा की, वाहिगुरु की सौगंध खाता हूँ, तो वो वादा किया था, वो पूरा करना चाहिए, सारा कर्जा माफ़ करना चाहिए।
ਕਾਂਗਰਸ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਰੇ ਦੇਸ਼ ਦੇ ਵਿੱਚ ਪੰਜਾਬ ਦੀ ਕਿਸਾਨੀ ਕਰਜ਼ਾ ਮੁਆਫੀ ਦਾ ਮਾਡਲ ਪੇਸ਼ ਕੀਤਾ ਜਾਏਗਾ ਤਾਂ ਜੋ ਸਾਰੇ ਦੇਸ਼ ਦੇ ਵਿੱਚੋਂ ਵੋਟਾਂ ਲਈਆਂ ਜਾ ਸਕਣ। ਇਸ ਤੇ Parkash Singh Badal ਦਾ ਕਹਿਣਾ ਹੈ ਕਿ ਜੇਕਰ ਇਹ ਮਾਡਲ ਲਾਗੂ ਹੋ ਗਿਆ ਤਾਂ ਦੇਸ਼ ਦੇ ਵਿੱਚ ਕਿਸੇ ਵੀ ਕਿਸਾਨ ਦਾ ਕਰਜ਼ਾ ਮੁਆਫ ਨਹੀਂ ਹੋਏਗਾ।
अगर ये मॉडल अपना लें तो मेरा ख्याल है कि कर्जा तो कर्जा किसी का भी माफ़ नहीं होगा। मैं सबको कहूँगा कि पंजाब मॉडल की तो बात ही न सोचें। ये तो माफ़ क्या, वो एक सबकी जिम्मेवारी ले लें कि हम देंगे, कमर्शियल बैंकों को देंगे, आड़तियों को देंगे। कर्जा कोई कर्जे को नहीं समझ रहा, कर्जा कैसे समझते जो सोसाइटी के सिर पर होता है, क्रॉप की तरफ से लेते हैं, जब क्रॉप हो तो वो ही समझते हैं वो।
Parkash Singh Badal ਦਾ ਕਹਿਣਾ ਹੈ ਕਿ ਇਸ ਸਰਕਾਰ ਨੂੰ ਬਣਿਆ 2 ਸਾਲ ਹੋ ਚੱਲੇ ਨੇ ਅਤੇ ਸਰਕਾਰ ਨੇ ਇੱਕ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ, ਇਹ ਤਾਂ ਸਿਰਫ ਮਜ਼ੇ ਲੈਣ ਵਾਲੀ ਸਰਕਾਰ ਹੈ।
ਦੇਖੋ, ਆਪਾਂ ਟੈਸਟ ਕੀਤਾ, 2-2.5 ਸਾਲ ਹੋ ਗਏ ਇਸ ਸਰਕਾਰ ਬਣੀ ਨੂੰ, ਡਿਵੈਲਪਮੈਂਟ ਬੰਦ ਹੈ। ਜਿਹੜੇ ਟੀਚਰ ਹੈ, ਜਿਨ੍ਹਾਂ ਨੇ ਦੇਸ਼ ਨੂੰ ਬਣਾਉਣਾ ਹੈ, ਉਹ ਸੜਕਾਂ 'ਤੇ, ਉਹਨਾਂ 'ਤੇ ਲਾਠੀਆਂ ਚੱਲਦੀਆਂ। ਕੋਈ ਵੀ ਮਤਲਬ ਕਿਸੇ ਕਿਸਮ ਦੀ ਡਿਵੈਲਪਮੈਂਟ नहीं हो रही। पंचायतों को एक पैसा भी नहीं दिया गया। तो ये तो एक अपना मज़ा लेने वाली सरकार है।
ਦਰਅਸਲ ਲੋਕ ਸਭਾ ਚੋਣਾਂ ਨੂੰ ਨੇੜੇ ਦੇਖਦਿਆਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਰਣਨੀਤੀ ਲਗਭਗ ਤੈਅ ਕਰ ਲਈ ਜਾਪਦੀ ਹੈ। ਇਸੇ ਕਰਕੇ ਕਿਸਾਨੀ ਮੁੱਦੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਹੁਣ ਸੜਕਾਂ ਤੇ ਦਿਖਾਈ ਦਿੰਦੇ ਨੇ। ਕੁਝ ਦਿਨ ਪਹਿਲਾਂ ਹੀ Bikram Singh Majithia ਨੇ ਕਿਸਾਨ ਬੁੱਧ ਸਿੰਘ ਦੇ ਘਰ ਜਾ ਕੇ ਉਸ ਦਾ ਕਰਜ਼ਾ ਮੁਆਫ ਕੀਤਾ ਸੀ, ਜਿਸ ਨੂੰ ਕਿ Captain Amrinder Singh ਨੇ ਆਪਣੀ ਚੋਣ ਮੁਹਿੰਮ ਦੇ ਦੌਰਾਨ ਕਿਸਾਨੀ ਕਰਜ਼ਾ ਮੁਆਫੀ ਦੇ ਲਈ ਵਰਤਿਆ ਸੀ। ਉਹਦਾ ਕਰਜ਼ਾ ਮੁਆਫ Bikram Singh Majithia ਨੇ ਕੀਤਾ ਤੇ ਉਸ ਤੋਂ ਬਾਅਦ ਹੀ ਇਹ ਲਗਭਗ ਤੈਅ ਹੋ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਦੀਆਂ ਚੋਣਾਂ ਕਿਸਾਨੀ ਕਰਜ਼ਾ ਮੁਆਫੀ ਨੂੰ ਲੈ ਕੇ ਲੜੇਗਾ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਬਿਜਲੀ ਅੰਦੋਲਨ ਸ਼ੁਰੂ ਕੀਤਾ ਹੈ ਤਾਂ ਜੋ ਲੋਕਾਂ ਨੂੰ ਲਾਮਬੰਦ ਕੀਤਾ ਜਾ ਸਕੇ ਅਤੇ ਲੋਕ ਸਭਾ ਚੋਣਾਂ ਦੀ ਤਿਆਰੀ ਸ਼ੁਰੂ ਕੀਤੀ ਜਾ ਸਕੇ, ਉਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨੀ ਕਰਜ਼ਾ ਮੁਆਫੀ ਨੂੰ ਆਪਣਾ ਮੇਨ ਮੁੱਦਾ ਇਸ ਵੇਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਬਣਾ ਲਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰਾਂ ਨੇ Parkash Singh Badal, Sukhbir Singh Badal ਅਤੇ Bikram Singh Majithia ਦੀ ਅਗਵਾਈ ਦੇ ਵਿੱਚ ਵਿਧਾਨ ਸਭਾ ਵੱਲ ਨੂੰ ਇੱਕ ਰੋਸ ਮਾਰਚ ਕੀਤਾ, ਜਿਸ ਦੇ ਵਿੱਚ ਕਿਸਾਨੀ ਕਰਜ਼ਾ ਮੁਆਫੀ ਦੇ ਪੀੜਤਾਂ, ਜਿਨ੍ਹਾਂ ਨੇ ਪਰਿਵਾਰਾਂ ਨੇ ਖੁਦਕੁਸ਼ੀਆਂ ਕਰ ਲਈਆਂ ਸਨ, ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਨੇ ਖੁਦਕੁਸ਼ੀਆਂ ਕਰ ਲਈਆਂ ਸਨ, ਉਹਨਾਂ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਲੀਡਰਾਂ ਨੇ ਇੱਕ ਰੋਸ ਮਾਰਚ ਕੀਤਾ, ਜਿਸ ਦੇ ਵਿੱਚ ਸਰਕਾਰ ਨੂੰ ਘੇਰਨ ਦੀ, ਪੂਰੀ ਤਰ੍ਹਾਂ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਕਿਸਾਨਾਂ ਦਾ ਕਰਜ਼ਾ ਮੁਆਫ ਹੋ ਚੁੱਕਾ ਹੈ ਤਾਂ ਪੰਜਾਬ ਦੇ ਵਿੱਚ ਖੁਦਕੁਸ਼ੀਆਂ ਰੁਕਣ ਦਾ ਨਾਂ ਕਿਉਂ ਨਹੀਂ ਲੈ ਰਹੀਆਂ? ਸ਼੍ਰੋਮਣੀ ਅਕਾਲੀ ਦਲ ਨੇ ਇਸ ਵੇਲੇ ਕਿਸਾਨੀ ਮੁੱਦੇ ਨੂੰ ਆਪਣਾ ਲੋਕ ਸਭਾ ਚੋਣਾਂ ਦੇ ਲਈ ਮੁੱਖ ਮੁੱਦਾ ਬਣਾ ਲਿਆ ਹੈ ਅਤੇ ਇਸੇ ਕਰਕੇ Parkash Singh Badal ਨੇ ਇਸ ਦੀ ਸਾਰੀ ਕਮਾਨ ਸਾਂਭੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਲੀਡਰਾਂ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਤੇ ਵੀ ਸਵਾਲ ਚੁੱਕ ਦਿੱਤੇ ਨੇ। ਇਸ ਕਰਕੇ Parkash Singh Badal ਇਸ ਵੇਲੇ ਖੁਦ ਮੈਦਾਨ ਦੇ ਵਿੱਚ ਨਿੱਤਰਦੇ ਦਿਖਾਈ ਦੇ ਰਹੇ ਨੇ। ਅਤੇ ਇਹੀ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਸਾਨੀ ਮੁੱਦਾ ਚੁੱਕਣ ਦਾ ਲੋਕ ਸਭਾ ਚੋਣਾਂ ਦੇ ਵਿੱਚ ਫਾਇਦਾ ਹੋਏਗਾ? ਲੋਕ ਕਿਸਾਨ ਉਹਨਾਂ ਨੂੰ ਵੋਟਾਂ ਪਾਉਣਗੇ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਇਸ ਨੂੰ YouTube ਤੇ ਹੁਣੇ ਸਬਸਕ੍ਰਾਈਬ ਕਰ ਲਓ। ਹੁਣ ਤੁਸੀਂ Play Store ਤੇ ਜਾ ਕੇ The Punjab TV the app we download ਕਰ ਸਕਦੇ ਹੋ ਤਾਂ ਜੋ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਖੁੰਝ ਨਾ ਸਕੋ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
ਸਤਿਕਾਰਯੋਗ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਉਹ ਪਰਿਵਾਰ ਜਿਨ੍ਹਾਂ ਦੇ ਕਮਾਉਣ ਵਾਲੇ ਪਰਿਵਾਰ ਦੇ ਆਗੂ ਨੇ ਤੇ ਆਗੂਆਂ ਨੇ ਕਰਜ਼ੇ ਦੀ ਲਾਹਨਤ ਕਰਕੇ ਤੰਗ ਆ ਕੇ ਖੁਦਕੁਸ਼ੀਆਂ ਕੀਤੀਆਂ। ਇਹ ਕਰਜ਼ਾ ਜਿਹੜਾ ਹੈ, ਇਹਦੇ ਤੁਹਾਡਾ ਕੋਈ ਕਸੂਰ ਨਹੀਂ। ਕਰਜ਼ਾ ਉਹ ਹੁੰਦਾ ਜਦੋਂ ਕੋਈ ਕਿੱਤਾ ਦੀ ਆਮਦਨ ਘੱਟ ਹੋਵੇ ਤੇ ਉਹਦੇ ਤੇ ਖਰਚਾ ਵੱਧ ਹੋਵੇ, ਫਿਰ ਕਰਜ਼ਾ ਹੋ ਜਾਂਦਾ। ਅੱਜ ਹਰ ਬਸ਼ਿੰਦਾ ਹਿੰਦੁਸਤਾਨ ਦਾ ਇਹ ਸਮਝਦਾ ਕਿ ਕਿਸਾਨੀ ਮੁਨਾਫਾ ਬਖਸ਼ ਧੰਦਾ ਨਹੀਂ, ਤੁਹਾਡੇ ਕੋਲੇ ਕੋਈ ਚਾਰਾ ਨਹੀਂ ਕਿ ਤੁਸੀਂ ਕਿਸਾਨੀ ਛੱਡ ਕੇ ਇੱਕ ਹੋਰ ਧੰਦਾ ਕਰੋ, ਉਹ ਨਹੀਂ ਕਰ ਸਕਦੇ। ਇਸ ਲਈ ਲਗਾਤਾਰ ਘਾਟੇ ਦੀ ਜੋ ਕਮੀ, ਇਹਦੇ ਨੁਕਸਾਨ ਹੋ ਰਿਹਾ ਕਿਸਾਨੀ ਵਿੱਚ, ਉਹਨੇ ਪੰਜਾਬ ਦੀ ਔਰ ਦੇਸ਼ ਦੀ ਕਿਸਾਨੀ ਨੂੰ ਕਰਜ਼ੇ ਵਿੱਚ ਜਕੜ ਦਿੱਤਾ ਗਿਆ। ਦੇਖੋ, ਇਹ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਕੋਈ ਵੀ ਧੰਦਾ ਕਰਦਾ ਉਹਨੂੰ ਉਸ ਤਰ੍ਹਾਂ ਸਹੂਲਤਾਂ ਜਾਂ ਉਸ ਤਰ੍ਹਾਂ ਬੰਦੋਬਸਤ ਕਰਨਾ ਚਾਹੀਏ ਜਿਹਦੇ ਚੋਂ ਪਰਿਵਾਰ ਉਸ ਧੰਦੇ ਚੋਂ ਰੋਜ਼ਗਾਰ ਕਰ ਸਕੇ। ਹੋਰ ਨਹੀਂ ਤੁਸੀਂ ਸੁਣਿਆ ਹੋਣਾ ਕਿ ਕੋਈ ਹੋਰ ਕੰਮ ਕਰਨ ਵਾਲਾ ਖੁਦਕੁਸ਼ੀ ਕਰਦਾ। ਇਹ ਲਾਹਨਤ ਹੈ ਸਰਕਾਰਾਂ ਤੇ।
ਅਸੀਂ ਆਪਣੇ ਵੇਲੇ, ਮੈਂ ਬਹੁਤ ਵਜ਼ਾਹਤ ਨਹੀਂ ਜਾਣਾ ਚਾਹੁੰਦਾ ਕਿ ਟਾਈਮ ਬੜਾ ਸ਼ਾਰਟ ਹੈ। ਸਭ ਤੋਂ ਵੱਡਾ ਜਿਹੜਾ ਤੁਹਾਡਾ ਕਰਜ਼ਾ ਸੀ, ਖਰਚਾ ਸੀ, ਟਿਊਬਵੈਲਾਂ ਦਾ ਖਰਚਾ ਤੇ ਪਾਣੀ, ਨਹਿਰਾਂ ਪਾਣੀ ਦਾ ਖਰਚਾ ਬੜਾ ਵੱਡਾ ਖਰਚਾ ਸੀ, 6000 ਕਰੋੜ ਸਾਲ ਦਾ। ਤਾਂ ਵੇਖ ਲਓ, ਜਦੋਂ ਦੀ ਸਰਕਾਰ 10 ਸਾਲ ਅਸੀਂ ਰਹੀ ਹੈ, ਪਹਿਲਾਂ ਵੀ ਰਹੀ ਹੈ, ਇੱਕ ਦਮੜੀ ਵੀ ਥੋਥੋਂ ਨਹੀਂ ਲਿਆ। ਇਹ ਏਡੀ ਵੱਡੀ ਰਾਹਤ ਦਿੱਤੀ।
ਬੋਲੇ ਸੋ ਨਿਹਾਲ।
ਔਰ ਇਸ ਤੋਂ ਇਲਾਵਾ ਹੋਰ ਵੀ ਰਾਹਤਾਂ ਦਿੱਤੀਆਂ, ਮੈਂ ਟਾਈਮ ਥੋੜਾ ਹੈ, ਉਸ ਜਾਣਾ ਨਹੀਂ ਚਾਹੁੰਦਾ। ਲੇਕਿਨ ਆਪਾਂ ਨੂੰ ਇਸ ਸਰਕਾਰ ਨਾਲ ਤਕੜੇ ਹੋ ਕੇ ਲੜਾਈ ਲੜਨੀ ਪਊਗੀ, ਆਪਣੇ ਹੱਕਾਂ ਦੀ ਖਾਤਰ ਲੜਾਈ ਲੜਨੀ ਪਊਗੀ। ਔਰ ਉਹ ਜੋ ਸਾਡੇ ਪਰਿਵਾਰ ਦੇ ਆਗੂ ਸਾਥੋਂ ਚਲੇ ਗਏ ਆ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਵੀ ਸਾਨੂੰ ਲੜਨਾ ਪਊਗਾ ਸਰਕਾਰ ਨਾਲ। ਇਸ ਕਰਕੇ ਅੱਜ ਅਸੈਂਬਲੀ ਦਾ ਸੈਸ਼ਨ ਹੈ, ਗਵਰਨਰ ਸਾਹਿਬ ਨੇ ਭਾਸ਼ਣ ਦੇਣਾ ਹੈ ਤੇ ਆਪਾਂ ਉਧਰ ਨੂੰ ਜਾਣਾ ਹੈ ਕਿ ਤੁਸੀਂ ਇੱਥੇ ਬੈਠੇ ਗੱਲਾਂ ਕਰੀ ਜਾਂਦੇ ਹੋ, ਸਾਨੂੰ ਵੀ ਇਨਸਾਫ ਦਿਓ। ਜਿਹੜੇ ਵਾਅਦੇ ਤੁਸੀਂ ਕੀਤੇ ਆ, ਅਸੀਂ ਇਹ ਨਹੀਂ ਆਖਦੇ ਵੀ ਜਿਹੜੇ ਵਾਅਦੇ ਕੀਤੇ ਆ ਉਹ ਤਾਂ ਸਾਨੂੰ ਦਿਓ। ਤੇ ਇਹ ਲਾਹਨਤ ਜਿਹੜੀ ਕਿਸਾਨੀ ਦੇ ਕਰਜ਼ੇ ਤੇ ਹੈ, ਇਹ ਖਤਮ ਕਰੋ। ਇਹੀ ਤੁਹਾਡੇ ਕੋਲ ਬੇਨਤੀ ਹੈ।
ਪਿਛਲੇ ਸਾਲ ਮੇਰਾ ਭਰਾ ਮਨਜੀਤ ਸਿੰਘ ਮੰਨਾ 6 ਲੱਖ ਦੇ ਕਰਜ਼ੇ ਤੋਂ ਉੱਪਰ ਸੀ, ਉਹਦੀ ਉਸ ਨੇ ਸੁਸਾਈਡ ਕਰ ਲਿਆ, ਲਿਖਤੀ ਨੋਟ ਵੀ ਦਿੱਤਾ। 1.5 ਸਾਲ ਬੀਤਣ ਦੇ ਬਾਵਜੂਦ ਅੱਜ ਉਸ ਨੂੰ ਕੁਝ ਨਹੀਂ ਮਿਲਿਆ। ਸਾਡੇ ਕੋਲ ਜ਼ਿਆਦਾ ਜ਼ਮੀਨ ਨਹੀਂ, ਅਸੀਂ 6 ਭਰਾ ਅੱਧੇ ਅੱਧੇ ਕਿੱਲੇ ਦੇ ਮਾਲਕ ਹਾਂ। ਸਾਨੂੰ 28/11 ਨੂੰ ਮੇਰੇ ਕੋਲ ਜੋ ਸਬੂਤ ਆ, ਬੈਂਕ ਵੱਲੋਂ ਨੋਟਿਸ ਵੀ ਆਇਆ, ਬੈਂਕ ਮੈਨੇਜਰ ਨੂੰ ਵਕੀਲ ਦਾ ਨਾਮ ਵੀ ਆਇਆ, ਉੱਪਰ ਸਾਰਾ ਕੁਝ ਹਾਈਲਾਈਟ ਨਾਮ ਕੀਤਾ ਹੈਗਾ, 1% ਵੀ ਇਹਦੇ ਵਿੱਚ ਝੂਠ ਨਹੀਂਗਾ। ਇਸ ਕਰਕੇ ਮੇਰੀ ਬੇਨਤੀ ਆ ਕਾਂਗਰਸ ਸਰਕਾਰ ਨੂੰ ਕਿ ਅੱਜ ਸਾਡੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ। ਮੇਰੇ ਆਪ ਦੋ ਬੇਟੀਆਂ, ਇੱਕ ਬੇਟਾ ਤੇ ਦੂਸਰਾ ਮੈਂ ਆਪਦੇ ਭਰਾ ਦੇ ਵੀ ਤਿੰਨ ਬੱਚੇ, ਦੋ ਬੇਟੀਆਂ ਤੇ ਬੇਟਾ ਪੜ੍ਹ ਰਿਹਾ। ਇੰਨਾ ਔਖਾ ਹੋਇਆ ਪਿਆ ਕਿ ਅੱਜ ਚੰਡੀਗੜ੍ਹ ਆਉਣ ਦੇ ਲਈ ਮੈਨੂੰ ਕਿਰਾਏ ਦੇ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਆ। ਇਸ ਕਰਕੇ ਮੈਂ ਬਹੁਤ ਹੀ ਇੱਕ ਪ੍ਰਾਈਵੇਟ ਨਿੱਕੀ ਜੌਬ ਕਰਦਾ ਸੀ ਮਿਸ਼ਨ ਹਸਪਤਾਲ ਵਿੱਚ, ਉਹਨਾਂ ਨੇ ਵੀ ਮੈਥੋਂ ਰਿਜ਼ਾਈਨ ਧੱਕੇ ਨਾਲ ਲੈ ਲਿਆ। ਇਸ ਕਰਕੇ ਸਾਡੇ ਪਰਿਵਾਰ ਦੀ ਬਹੁਤ ਜ਼ਿਆਦਾ ਆਰਥਿਕ ਹਾਲਤ ਇੰਨੀ ਮੰਦੀ ਆ ਕਿ ਇਸ ਕਰਕੇ ਅਸੀਂ ਆਉਣ ਵਾਲੇ ਸਮੇਂ 'ਚ ਡਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਸ਼ਾਇਦ ਪੈਦਾ ਹੋ ਜਾਣਗੀਆਂ। ਇਸ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਆ, ਜੋ ਉਹਨਾਂ ਨੇ ਵਾਅਦਾ ਕੀਤਾ ਸੀ ਸਾਡੇ ਨਾਲ, ਇੱਕ ਪਰਿਵਾਰ ਨੂੰ ਨੌਕਰੀ ਤੇ ਘੱਟੋ ਘੱਟ ਉਹਦਾ ਕਰਜ਼ਾ ਕੁਰਕੀ ਮਾਫ, ਤੇ ਸਾਡਾ ਕੋਈ ਨਹੀਂ ਮਾਫ ਹੋਇਆ। ਆ ਨੋਟਿਸ ਮੇਰੇ ਕੋਲੇ ਆ, ਸਾਰੇ ਮੀਡੀਆ ਵਾਲੇ ਭਰਾ ਮੇਰੇ ਤੋਂ ਫੋਟੋਕਾਪੀ ਵੀ ਲੈ ਸਕਦੇ ਆ, ਜੋ ਕਿ ਵਕੀਲ ਵੱਲੋਂ ਰਜਿਸਟਰਡ ਭੇਜਿਆ ਗਿਆ ਹੈ।
ਜੀ ਉਹ ਕਹਿੰਦੇ ਆਹ ਕਾਗਜ਼ ਲਿਆਓ, ਆਹ ਲਿਆਓ। ਅਸੀਂ ਤਹਿਸੀਲਦਾਰ ਕੋਲੇ ਜਾਂਦੇ ਆ, ਪਟਵਾਰੀ ਕੋਲੇ ਜਾਂਦੇ ਆ, ਉਹ ਸਾਤੋਂ ਪੈਸੇ ਮੰਗਦਾ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਜੀ ਦੇਣ ਨੂੰ। ਸਾਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੀ ਹੈ ਜੀ ਬੈਂਕ। ਮੇਰੇ ਭਾਈ ਸਿਰ 15 ਲੱਖ ਰੁਪਇਆ ਕਰਜ਼ਾ ਸੀ ਜੀ, ਉਹ ਬਹੁਤ ਜਾਣੀ ਉਹਨੇ ਖੁਦਕੁਸ਼ੀ ਇਸ ਲਈ ਕਰੀ ਆ ਕਿ ਸਰਕਾਰ ਨੇ ਉਹਦੀ ਬਾਂਹ ਨਹੀਂ ਫੜੀ ਜੀ।
ਨਾ ਹੁਣ ਸਾਡੀ ਬਾਂਹ ਕੋਈ ਫੜ ਰਿਹਾ ਜੀ। ਮੈਂ ਤਾਂ ਬੇਨਤੀ ਕਰਦਾ ਕੈਪਟਨ ਸਾਹਿਬ ਨੂੰ, ਸਾਡਾ ਕਰਜ਼ਾ ਮਾਫ ਕੀਤਾ ਜਾਵੇ ਜੀ। ਧੰਨਵਾਦ ਜੀ।
ਪਹਿਲਾਂ ਤਾਇਆ ਜੀ ਦੀ ਡੈਥ ਹੋਈ, ਫਿਰ ਉਹਨਾਂ ਦੇ ਦੋ ਬੇਟਿਆਂ ਦੀ ਡੈਥ ਹੋਈ। ਮਾਤਾ ਜੀ ਇਕੱਲੇ ਨੇ, ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਸਾਂਭਣ ਵਾਲਾ ਨਹੀਂ, ਉਹਨਾਂ ਦੀ ਬੇਟੀ ਸਾਂਭ ਰਹੇ ਨੇ। ਸਰਕਾਰ ਵੱਲੋਂ ਕੋਈ ਵੀ ਕੋਈ ਸਹੂਲਤ ਨਹੀਂ ਦਿੱਤੀ ਗਈ। ਜੇ ਕੋਈ ਗੱਲ ਕਰੀ ਗਈ ਹੈ ਤਾਂ ਉਹ ਕੋਈ ਵੀ ਪੂਰੀ ਨਹੀਂ ਚੜੀ। ਸੋ ਅਸੀਂ ਇਹੀ ਕਹਿੰਦੇ ਹਾਂ ਵੀ ਸਾਡਾ ਕਰਜ਼ਾ ਮਾਫ ਕਰਿਆ ਜਾਵੇ ਤੇ ਮਾਤਾ ਜੀ ਨੂੰ ਕੁਛ ਨਾ ਕੁਛ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ।
ਕਿ ਸਾਡਾ ਕਰਜ਼ਾ ਮਾਫ ਕੀਤਾ ਜਾਵੇਗਾ, ਪਰ ਇਸ ਸਰਕਾਰ ਨੇ ਸਾਨੂੰ ਝੂਠੇ ਲਾਰੇ ਲਾਏ ਅਤੇ ਸਾਡਾ ਕਰਜ਼ਾ ਨਹੀਂ। ਮੈਂ ਇਸ ਕਰਕੇ ਖੁਦਕੁਸ਼ੀ ਕਰ ਰਿਹਾ ਹਾਂ। ਮੇਰੀ ਮੌਤ ਦਾ ਜ਼ਿੰਮੇਵਾਰ ਕੈਪਟਨ ਹੋਏਗਾ। ਮੈਂ ਇਹ ਨੋਟਿਸ ਪਾ ਰਿਹਾ ਹਾਂ ਸਰਕਾਰ ਨੂੰ ਕਿ ਮੇਰੀ ਮਦਦ ਕੀਤੀ ਜਾਵੇ, ਮੇਰੇ ਪਰਿਵਾਰ ਦਾ ਕਰਜ਼ਾ ਮਾਫ ਕੀਤਾ ਜਾਵੇ।